ਵਿਦ ਬੈਣੀ ਨੈਣੀ ਨਿਰਮਾਲੀ।
ਵਿਦ ਬੈਣੀ,
ਵਿਦ ਬੈਣੀ।
ਹਾਂ ਵਿਧੀ ਬੈਣੀ, ਬੈਣ ਬੋਲ ਕਹੇ ਨੇ। ਵਿਧੀ ਜੋ ਹੈ ਸੰਸਾਰ ਦੇ ਵਿੱਚ ਉਹਦੀ ਗੱਲ ਕਰਦੀ ਹੈ, ਕੁਦਰਤ ਦੀ ਉਹ ਗੱਲ ਕਰਦੀ ਹੈ। ਬੈਣੀ
ਨੈਣੀ ਨਿਰਮਾਲੀ।
ਨੈਣ ਨੈਣੀ ਨਿਰਮਾਲੀ, ਨਿਰਮਲ ਨੈਣਾਂ ਵਾਲੀ ਹੈ, ਨਿਰਮਲ ਬੁੱਧ ਵਾਲੀ ਹੈ। ਐਸੇ ਬਚਨ ਕਰਦੀ ਹੈ ਜਿਹਦੇ ਨਾਲ ਬੁੱਧ ਨਿਰਮਲ ਬੁੱਧ ਹੋਵੇ। ਜੇ ਅਸੀਂ ਕੁਦਰਤ ਦੀ ਗੱਲ ਕਰਾਂਗੇ, ਕਿਸੇ ਬੰਦੇ ਦੀ ਗੱਲ ਨਹੀਂ ਕਰਾਂਗੇ, ਤਾਂ ਬੁੱਧੀ ਨਿਰਮਲ ਹੋਊ। ਕਿਸੇ ਬੰਦੇ ਦੀ ਗੱਲ ਕਰਾਂਗੇ, ਬੁੱਧੀ ਨਿਰਮਲ ਵੀ ਹੋ ਸਕਦੀ ਹੈ, ਮਲੀਨ ਵੀ ਹੋ ਸਕਦੀ ਹੈ। ਬੰਦੇ ਦੇ ਗੁਣਾਂ ਦੀ ਗੱਲ ਕਰਾਂਗੇ, ਬੁੱਧੀ ਮਲੀਨ ਵੀ ਹੋ ਸਕਦੀ ਹੈ। ਗੁਣਾਂ ਦੀ ਗੱਲ, ਜੇ ਗੁਰੂ ਨਾਨਕ ਦੇ ਗੁਣ ਬਹੁਤੇ ਚੜਾ ਕੇ ਜਿਨ੍ਹਾਂ ਨੇ ਕੀਤੇ ਨੇ, ਬੁੱਧੀ ਮਲੀਨ ਹੋ ਗਈ ਉਹਨਾਂ ਦੀ। ਬੰਦੇ ਦੇ ਗੁਣ ਗਾਇਨ ਕਰਨੇ ਬਹੁਤ ਔਖੇ ਨੇ। ਜੇ ਤੁਸੀਂ ਵਧਾ ਚੜਾ ਕੇ ਕਰਤੇ ਫਿਰ ਗਲਤ ਹੋ ਗਏ। ਕੁਦਰਤ ਦੇ ਤੁਸੀਂ ਜਿਹੜੇ ਗੁਣ ਨੇ ਵਧਾ ਚੜਾ ਕੇ ਨਹੀਂ ਕਰ ਸਕਦੇ, ਉਹ ਤੁਹਾਡੇ ਸਾਹਮਣੇ ਹੀ ਹੈ, ਦੇਖ ਰਹੇ ਹੋ। ਉਹ ਵਧਾ ਚੜਾ ਕੇ ਨਹੀਂ ਕਰ ਸਕਦੇ। ਬੰਦੇ ਦੇ ਗੁਣ ਵਧਾ ਚੜਾ ਕੇ ਕਰ ਸਕਦੇ ਹੋ। ਘੱਟ ਕਰਨੇ ਇਹ ਵੀ ਬੁੱਧੀ ਮਲੀਨ ਹੋਊਗੀ, ਵੱਧ ਕਰ ਲੈਣੇ ਇਹ ਵੀ ਮਲੀਨ ਹੋਊ। ਬੰਦੇ ਦੇ ਗੁਣ ਗਾਇਨ ਕਰਨੇ ਬੜੇ ਖਤਰਨਾਕ ਨੇ। ਇਸ ਕਰਕੇ ਉਸਤਤ ਨਿੰਦਾ ਦੋ ਵਿਵਰਜਿਤ ਹੈ ਸਾਨੂੰ ਆਦਮੀ ਦੇ। ਕਿਉਂ ਵਿਵਰਜਿਤ ਹੈ? ਭੱਟਾਂ ਨੇ ਉਸਤਤ ਕੀਤੀ ਹੈ, ਨਾਨਕ ਦੀ ਨਹੀਂ ਕੀਤੀ। ਐਵੇਂ ਲੱਗਦਾ ਤੁਹਾਨੂੰ ਨਾਨਕ ਦੀ ਕੀਤੀ ਹੈ, ਕਿਸੇ ਗੁਰੂ ਦੀ ਉਸਤਤ ਨਹੀਂ ਕੀਤੀ ਭੱਟਾਂ ਨੇ। ਭੱਟਾਂ ਨੇ ਇਹ ਗੱਲ ਕਹੀ ਹੈ ਵੀ ਗੁਰੂ ਨਾਨਕ ਨੇ ਇਸ ਤਰੀਕੇ ਨਾਲ ਪਾਇਆ, ਗੁਰੂ ਅੰਗਦ ਨੇ ਆਹ ਗੱਲ ਕਹੀ, ਜੋ ਗੁਰੂ ਨਾਨਕ ਨੇ ਉਹ ਗੱਲ ਕਹੀ, ਗੁਰੂ ਅੰਗਦ ਨੇ ਕਹੀ ਹੈ, ਉਹ ਚੋਂ ਮੈਂ ਆਹ ਗਿਆਨ ਲਿਆ। ਇੱਥੇ ਤੱਕ ਭੱਟ ਰਹੇ ਨੇ ਤਾਂ ਗਾਹਾਂ ਨਹੀਂ ਭੱਟ ਗਏ। ਜੇ ਅਸੀਂ ਇਹ ਕਹੀਏ ਵੀ ਗੁਰੂ ਨਾਨਕ ਦੀ ਉਸਤਤੀ ਕੀਤੀ ਹੈ ਭੱਟਾਂ ਨੇ, ਗੁਰੂਆਂ ਦੀ ਕੀਤੀ ਹੈ, ਉਹਨਾਂ ਤੇ ਤਾਂ ਦਫਾ ਲੱਗ ਜੂਗਾ ਭੱਟਾਂ ਤੇ ਤਾਂ। ਉਸਤਤ ਨਿੰਦਾ ਦੋ ਵਰਜਿਤ ਨੇ। ਸ਼ਾਇਦ ਪਹਿਲੀ ਵਾਰ ਗੱਲ ਕਹਿ ਰਿਹਾ ਮੈਂ, ਇਹ ਇਹ ਦਫਾ ਲੱਗ ਜਾਂਦੀ ਹੈ ਭੱਟਾਂ ਤੇ। ਗੁਰਬਾਣੀ ਨਹੀਂ ਦਰਜ ਹੋ ਸਕਦੀ ਉਹਨਾਂ ਦੀ, ਸਟੈਂਡਰਡ ਫਿਰ ਨਹੀਂ ਬਾਣੀ ਆ ਸਕਦੀ ਵਿੱਚ, ਇਹ ਗੱਲ ਹੋ ਹੀ ਨਹੀਂ ਸਕਦੀ। ਇਹ ਉਹ ਤੀਰ ਹੈ ਜਿਹੜਾ ਜੋ ਰੱਖਿਆ ਹੋਇਆ ਸੀ। ਜਿਹੜੇ ਬੋਲਦੇ ਨੇ ਨਾ ਭੱਟਾਂ ਨੇ ਉਸਤਤ ਕੀਤੀ ਹੈ ਕੀਤੀ ਹੈ, ਉਹਨੂੰ ਪੁੱਛਿਆ ਵੀ ਉਹ ਉੱਥੇ ਵਿਵਰਜਿਤ ਕੀਤੀ ਹੈ, ਵਿਵਰਜਿਤ ਕਿਉਂ ਕੀਤੀ ਸੀ? ਕਬੀਰ ਨਹੀਂ ਕਰਤੀ ਸੀ, ਮੇਰੀ ਉਸਤਤ ਨਾ ਕੋਈ ਕਰ ਦੇਵੇ ਬਾਅਦ ਚ।
ਉਸਤਤ ਨਿੰਦਾ ਦੋ ਬਵਰਜਤ, ਜੇ ਬਵਰਜਤ ਨੇ ਨਾ ਹੀ ਮਾਨ ਫੇਰ ਇਹ ਮਾਨ ਹੰਕਾਰ ਤੇ ਤੁਸੀਂ ਬਚ ਸਕਦੇ ਹੋ? ਨਹੀਂ, ਮਾਨ ਹੰਕਾਰ ਤੇ ਨਹੀਂ ਬਚ ਸਕਦੇ, ਕਦੇ ਵੀ ਨਹੀਂ ਬਚ ਸਕਦੇ। ਇਹਦਾ ਗੁਰੂ ਨਾਨਕ ਨੂੰ ਨਾਰਾਇਣ ਬਣਾਈ ਬੈਠੇ ਨੇ, ਮਲੀਨ ਹੋ ਗਈ ਬੁੱਧੀ। ਜਿਹੜੇ ਗੁਰੂ ਨਾਨਕ ਨੂੰ ਨਾਰਾਇਣ ਮੰਨਦੇ ਨੇ, ਮਲੀਨ ਹੈ ਬੁੱਧੀ।